ਨਲਾਂ ਦਾ ਸਾਈਜ਼ ਆ ਜਿਹੜਾ ਬਾਪੂ ਦੇ ਟੈਸਟੀਕਲ ਦਾ, ਐਡਾ ਵੱਡਾ ਸਿਰ ਜਿੱਡਾ ਹੋ ਗਿਆ ਬਾਪੂ। ਤੇ ਅੱਜ ਬਾਪੂ ਜੀ ਨੂੰ ਅਸੀਂ ਆਪਰੇਸ਼ਨ ਵਾਸਤੇ ਦਾਖਲ ਕਰਾਉਣ ਲੱਗੇ ਹਾਂ ਜੀ। ਬਾਪੂ ਸਤਿ ਸ੍ਰੀ ਅਕਾਲ। ਹੋਰ ਬਾਪੂ ਸਿਰ ਤੇ ਹੱਥ ਰੱਖ ਦੇ। ਹਾਂ ਠੀਕ ਹੈ ਬਾਪੂ, ਕਿਵੇਂ ਹੋ? ਠੀਕ ਹੈ। ਆਪਰੇਸ਼ਨ ਹੋਣਾ ਅੱਜ, ਦਾਖਲ ਕਰਾਉਣ ਲੱਗੇ ਹਸਪਤਾਲ।
ਹਾਂ,
ਹਸਪਤਾਲ ਚੱਲਿਆ ਲੈ ਕੇ ਤੈਨੂੰ
ਕਿਹੜੇ ਹਸਪਤਾਲ?
ਇੱਥੇ ਹਸਪੀਟਲ ਦੇ ਵਿੱਚ। ਇੱਥੇ ਆ ਤੇਰਾ ਜਿਹੜਾ ਹਰਨੀਆਂ ਦਾ ਆਪਰੇਸ਼ਨ ਕਰਨਗੇ ਉਹ, ਉਹਦੇ ਨਾਲ ਹਰਨੀਆਂ ਠੀਕ ਹੋ ਜਾਣਗੀਆਂ ਜਮਾ।
ਖਾਣ ਵਾਲੀ ਦਵਾਈ ਦੇ ਦਿਓ ਕੋਈ ਮੈਨੂੰ ਮੈਨੂੰ
ਪਤਾ ਕੀ ਚੱਕਰ ਆ, ਇਹ ਖਾਣ ਵਾਲੀ ਦਵਾਈ ਨਾਲ ਠੀਕ ਨਹੀਂ ਹੋਣਾ, ਵੱਡਾ ਹੋ ਗਿਆ, ਇਹਨੇ ਫਟ ਜਾਣਾ। ਜੇ ਇਹ ਫਟ ਗਿਆ ਨਾ ਫਿਰ ਕੋਈ ਹੱਲ ਨਹੀਂ ਹੋਣਾ। ਡਾਕਟਰ ਨਾਲ ਗੱਲ ਕੀਤੀ ਸੀ ਆਪਾਂ ਵੀ ਦਵਾਈ ਨਾਲ ਹੱਲ ਹੋ ਜਾਵੇ ਜੇ ਕੋਈ, ਪਰ ਡਾਕਟਰ ਕਹਿੰਦੇ ਦਵਾਈ ਨਾਲ ਨਹੀਂ ਹੱਲ ਹੋਣਾ। ਇੱਕ ਦਿਨ ਆਉਣਾ, ਕੱਲ੍ਹ ਛੁੱਟੀ ਮਿਲ ਜਾਣੀ ਹੈ।
ਹੂੰ
ਇੱਕ ਦਿਨ 'ਚ ਛੁੱਟੀ ਮਿਲ ਜਾਣੀ ਹਸਪਤਾਲੋਂ, ਇੱਕ ਦਿਨ 'ਚ ਹੀ। ਛੋਟਾ ਜਿਹਾ ਹੀ ਹੋਣਾ, ਇੱਥੇ ਟਾਂਕੇ ਲੱਗਣੇ ਤਿੰਨ ਕੁ ਇੱਥੇ ਸਾਈਡ ਤੇ, ਆਹ ਜਗ੍ਹਾ ਤੇ, ਇੱਥੇ ਆਹ ਜਗ੍ਹਾ ਤੇ। ਠੀਕ ਹੈ ਬਾਪੂ, ਠੀਕ ਹੋ ਜਾਏਗਾ।
ਮੈਂ ਤੇ ਨਹੀਂ ਹਿੰਮਤ ਹੈ ਨਹੀਂ, ਹਿੰਮਤ ਹੈ ਨਹੀਂ ਵਿੱਚ ਹੁਣ, ਤਾਕਤ ਹੈ ਨਹੀਂ।
ਹੈਂ? ਹਾਂ ਹਾਂ ਕੋਈ ਨਾ ਬਾਪੂ, ਅਸੀਂ ਤੇਰੇ ਅਸੀਂ ਤੇਰੇ ਪੁੱਤ ਆ।
ਇਹ ਤਾਂ ਠੀਕ ਆ, ਤਾਕਤ ਹੈ ਨਹੀਂ ਇੰਨੀ ਨਹੀਂ।
ਤਾਕਤ ਨਾ ਆਪਾਂ ਟੈਸਟ ਕਰਾਏ ਸੀ ਸਾਰੇ ਤੇਰੇ, ਜਿੰਨੀ ਲੋੜ ਆ ਤਾਕਤ ਉਨੀ ਹੈਗੀ ਆ ਬਾਪੂ, ਫਿਕਰ ਨਾ ਕਰ, ਠੀਕ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਸਵਰਨ ਸਿੰਘ ਜੀ ਨੂੰ ਅਸੀਂ ਜਦੋਂ ਲੈ ਕੇ ਆਏ ਸੀ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ, ਬਾਪੂ ਜੀ ਕਮਰੇ 'ਚ ਪਏ ਸੀ। ਤੁਸੀਂ ਦੇਖੀ ਹੈ ਵੀਡੀਓ 'ਚ ਹਾਲਤ ਕੀ ਸੀ ਉਸ ਦਿਨ ਬਾਪੂ ਜੀ ਦੇ। ਬਾਪੂ ਜੀ ਦਾ ਪਿੱਛੇ ਪਰਿਵਾਰ 'ਚ ਕੋਈ ਨਹੀਂ, ਨਾ ਧੀ ਆ ਨਾ ਪੁੱਤ ਆ, ਵਾਈਫ ਸੀ ਉਹਦੀ ਵੀ ਡੈਥ ਹੋ ਗਈ। ਸਾਰੀ ਜ਼ਿੰਦਗੀ ਉੱਥੇ ਹੀ ਕੱਢੀ ਹੈ ਬਾਪੂ ਨੇ। ਹੁਣ ਬਾਪੂ ਦੇ ਨਲਾਂ ਦੇ ਵਿੱਚ ਪ੍ਰੋਬਲਮ ਆ ਗਈ ਸੀ, ਹਰਨੀਆਂ ਬਹੁਤ ਜ਼ਿਆਦਾ ਵੱਧ ਗਈਆਂ ਸੀ। ਨਲਾਂ ਦਾ ਸਾਈਜ਼ ਆ ਜਿਹੜਾ ਬਾਪੂ ਦੇ ਟੈਸਟੀਕਲ ਦਾ, ਉਹ ਸਾਈਜ਼ ਐਡਾ ਵੱਡਾ ਸਿਰ ਜਿੱਡਾ ਹੋ ਗਿਆ ਬਾਪੂ ਦੇ। ਤੇ ਅੱਜ ਬਾਪੂ ਜੀ ਨੂੰ ਅਸੀਂ ਆਪਰੇਸ਼ਨ ਵਾਸਤੇ ਦਾਖਲ ਕਰਾਉਣ ਲੱਗੇ ਹਾਂ ਜੀ ਫੈਲਕਨ ਹਸਪੀਟਲ ਦੇ ਵਿੱਚ, ਜਿੱਥੇ ਬਾਪੂ ਜੀ ਦੀ ਸਰਜਰੀ ਹੋਊਗੀ। ਡਾਕਟਰ ਨਵਦੀਪ ਹੈਗੇ ਨੇ ਜਿਹੜੇ ਸਰਜਨ ਨੇ, ਉਹਨਾਂ ਨੇ ਇਹਨਾਂ ਦੀ ਸਰਜਰੀ ਕਰਨੀ ਆ। ਬਾਪੂ ਸਵਰਨ ਸਿੰਘ ਜੀ ਦੀ ਸਰਜਰੀ ਹੋ ਜਾਵੇ, ਬਾਪੂ ਤੰਦਰੁਸਤ ਹੋ ਜਾਵੇ, ਤਕੜਾ ਹੋ ਜਾਵੇ, ਅਰਦਾਸ ਕਰਿਓ ਸਾਰੇ। ਤੇ ਜੇ ਕੋਈ ਭੈਣ ਭਰਾ ਸਪੋਰਟ ਕਰ ਸਕਦਾ ਤਾਂ ਉੱਥੇ ਸਿੱਧਾ ਹਸਪੀਟਲ ਦੇ ਵਿੱਚ ਜਾ ਕੇ ਬਾਪੂ ਜੀ ਦੇ ਇਲਾਜ ਦੇ ਵਿੱਚ ਵੀ ਤੁਸੀਂ ਮਦਦ ਕਰ ਸਕਦੇ ਹੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।